ਮਾਰਨਿੰਗ ਐਵਰੀਵਨ, ਕਿਵੇਂ ਹੋ ਤੁਸੀਂ ਸਾਰੇ? I hope you all are doing well, guys. ਔਰ ਅੱਜ ਹੈ ਬਹੁਤ ਹੀ ਜ਼ਿਆਦਾ ਪਵਿੱਤਰ ਦਿਨ, ਯਾਨੀ ਕਿ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ। ਔਰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ ਔਰ ਸੱਚੇ ਪਾਤਸ਼ਾਹ ਤੁਹਾਡੀ ਜ਼ਿੰਦਗੀ ਦੇ ਵਿੱਚ ਹਰ ਤਰ੍ਹਾਂ ਦੀ ਖੁਸ਼ੀ ਲੈ ਕੇ ਆਵੇ। ਸੋ ਅੱਜ ਦੇ ਬਲੌਗ ਦੀ ਸ਼ੁਰੂਆਤ ਜਿਹੜੀ ਆ ਉਹ ਬਲੈਸਿੰਗਸ ਤੋਂ ਕਰਦਿਆਂ ਹੋਇਆਂ, ਚਲੋ ਜੀ ਫਟਾਫਟ ਬ੍ਰੇਕਫਾਸਟ ਬਣਾਈਏ, ਬ੍ਰੇਕਫਾਸਟ ਬਣਾ ਕੇ ਜਾਈਏ ਗੁਰੂ ਰਾਮਦਾਸ ਜੀ ਦੀ ਨਗਰੀ। ਔਰ ਸਾਰਾ ਦਿਨ ਜਿਹੜਾ ਏ ਉਹ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਅੱਜ ਦਾ ਸਮਰਪਿਤ ਕਰਨਾ ਹੈ। ਅੱਜ ਛੁੱਟੀ ਹੈ, ਜਿਹਦਾ ਕਰਕੇ ਸਟੱਡੀ ਸੈਂਟਰ ਤੇ ਜਾਣਾ ਨਹੀਂ ਆ। ਔਰ ਫਿਰ ਹੁਣ ਹੀ ਅਸੀਂ ਅਪਰੋਕਸੀਮੇਟਲੀ 8, 8:30 ਵਜੇ ਚਲੇ ਚੱਲੇ ਆ ਅੰਮ੍ਰਿਤਸਰ ਦਰਬਾਰ ਸਾਹਿਬ ਔਰ ਉੱਥੇ ਹੀ ਸਪੈਂਡ ਕਰਾਂਗੇ ਲਗਭਗ ਕੋਈ 5-7 ਘੰਟੇ, ਯਾਨੀ ਕਿ 4-5 ਵਜੇ ਵਾਪਸ ਆਵਾਂਗੇ। ਸੋ ਚਲੋ ਜੀ, ਨਾਲ ਬਣੇ ਰਹੋ, ਕਿਉਂਕਿ ਹਰ ਤਰ੍ਹਾਂ ਦੀ ਜੋ ਖੁਸ਼ੀਆਂ ਉੱਥੇ ਮਨਾਈਆਂ ਜਾ ਰਹੀਆਂ, ਉਹਨਾਂ ਦੀ ਵੀਡੀਓ ਕੰਟੈਂਟ ਤੁਹਾਡੇ ਨਾਲ ਸ਼ੇਅਰ ਕਰਨ ਵਾਲੇ ਹਾਂ। ਔਰ ਇਹ ਵੀਡੀਓ ਹੋਣ ਵਾਲਾ ਹੈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਔਰ ਬਹੁਤ ਹੀ ਜ਼ਿਆਦਾ ਵਧੀਆ। ਸੋ ਚਲੋ ਜੀ, ਐਂਡ ਤੱਕ ਬਣੇ ਰਹਿਣਾ ਅੱਜ ਦੇ ਵੀਡੀਓ 'ਚ। ਸੋ ਸ਼ੁਰੂ ਕਰੀਏ ਅੱਜ ਦਾ ਵਲੌਗ। ਅੱਜ ਦੇ ਸਵੇਰ ਦੀ ਸ਼ੁਰੂਆਤ ਕਰਦੇ ਹਾਂ ਗਰਮਾ ਗਰਮ ਚਾਹ ਤੋਂ ਔਰ ਨਾਲ ਬਣ ਰਹੀਆਂ ਕ੍ਰਿਸਪੀ ਕ੍ਰਿਸਪੀ ਪਰੌਂਠੀਆਂ, ਕਿਉਂਕਿ ਅਸੀਂ ਬਹੁਤ ਹੀ ਅਰਲੀ ਜਾਣਾ ਹੈ ਦਰਬਾਰ ਸਾਹਿਬ। ਔਰ ਹੁਣ ਟਾਈਮ ਹੋ ਗਿਆ ਹੈ ਲਗਭਗ 7 ਵਜੇ ਦਾ ਔਰ ਸਾਡੀ ਤਿਆਰੀ ਹੈ ਪੂਰੀ ਜਾਣ ਦੀ। ਸੋ ਫਟਾਫਟ ਬ੍ਰੇਕਫਾਸਟ ਤੋਂ ਬਾਅਦ, ਯਾਨੀ ਕਿ ਇਹ ਜਿਹੜੀ ਪਰੌਂਠੀਆਂ ਅਸੀਂ ਬਣਾ ਰਹੇ ਹਾਂ, ਇਹ ਸਵੇਰੇ ਸਵੇਰੇ ਬ੍ਰੇਕਫਾਸਟ ਬਣਾ ਲਈਏ ਤਾਂ ਕਿ 2-3 ਘੰਟੇ ਲੱਗ ਜਾਣੇ ਸਾਨੂੰ ਪਹੁੰਚਦਿਆਂ ਪਹੁੰਚਦਿਆਂ। ਉਸ ਤੋਂ ਬਾਅਦ ਫਿਰ ਜੋ ਵੀ ਲੰਗਰ ਪ੍ਰਸ਼ਾਦਾ ਹੈ ਉੱਥੇ ਛਕਾਂਗੇ। ਸੋ ਗਾਇਜ਼, ਬਸ ਨਹਾ ਲਿਆ ਹੈ ਅਸੀਂ ਸਾਰੇ ਜਾਣਿਆਂ ਨੇ। ਦੀਦੀ ਚੱਲੇ ਆ ਨਾਲ, ਨਾਲ ਚੱਲਿਆ ਹੈ ਜੋਤ ਔਰ ਨਾਲ ਮੈਂ। ਔਰ ਬਸ ਕੁਛ ਹੀ ਮਿੰਟਾਂ ਤੱਕ ਬਸ ਅਸੀਂ ਹੁਣ ਘਰੋਂ ਜਿਹੜਾ ਤੁਰ ਪੈਣਾ ਹੈ ਦਰਬਾਰ ਸਾਹਿਬ ਵਾਸਤੇ। ਔਰ ਨਾਲ ਮੇਰੀ ਸਿਸਟਰ ਵੀ ਜਾਊਗੀ ਅੱਜ, ਉਹਨਾਂ ਦੇ ਬੱਚੇ ਵੀ ਜਾਣਗੇ। ਸੋ ਅਸੀਂ ਸਾਰੇ ਜਾਣਿਆਂ ਨੇ ਰੌਣਕ ਲਾਉਂਦਿਆਂ ਹੋਇਆਂ ਜਾਣਾ ਹੈ ਔਰ ਬਹੁਤ ਹੀ ਜ਼ਿਆਦਾ ਖੁਸ਼ ਹਾਂ ਮੈਂ, ਕਿਉਂਕਿ ਜਦੋਂ ਵੀ ਦਰਬਾਰ ਸਾਹਿਬ ਜਾਣਾ ਹੁੰਦਾ, ਮੈਨੂੰ ਇੱਕ ਅਲੱਗ ਤਰੀਕੇ ਦੀ ਜਿਹੜੀ ਹੈ ਨਾ ਖੁਸ਼ੀ ਮਹਿਸੂਸ ਹੁੰਦੀ ਹੈ ਦਿਲ 'ਚ। ਔਰ ਅੱਜ ਉਸੇ ਖੁਸ਼ੀ ਦੇ ਨਾਲ ਅਸੀਂ ਫੇਰ ਦੁਬਾਰਾ ਤੋਂ ਜਾ ਰਹੇ ਹਾਂ ਔਰ ਵਾਹਿਗੁਰੂ ਜੀ ਕਰਨ ਸਾਰਿਆਂ ਦੀ ਚੜ੍ਹਦੀ ਕਲਾ ਰਵੇ ਹਮੇਸ਼ਾ। ਸੋ ਚਲੋ ਫਟਾਫਟ ਤਿਆਰ ਹੋਈਏ ਉਸ ਤੋਂ ਬਾਅਦ। ਔਰ ਬਰਾੜ ਸਾਹਿਬ ਨਾ ਸਾਡੇ ਵਾਸਤੇ ਚਾਹ ਬਣਾ ਰਹੇ ਕਿ ਅਸੀਂ ਠੰਡ 'ਚ ਜਾਣਾ ਹੈ। ਸੋ ਗਾਇਜ਼, ਮੈਂ ਤੁਹਾਨੂੰ ਇੱਥੇ ਵਿਖਾਉਂਦੀ ਹਾਂ ਕਿ ਜੋਤ ਜਿਹੜਾ ਹੈ ਉਹ ਖੇਡੀ ਖੇਡੀ ਕਰੀ ਜਾਂਦਾ ਹੈ ਤਿਆਰ ਹੋ ਕੇ। ਓ ਝੂਠਾ ਝੂਠਾ ਰੋਈ ਰੋਈ। ਔਰ ਬਰਾੜ ਸਾਹਿਬ ਸਾਡੇ ਵਾਸਤੇ ਬਣਾ ਰਹੇ ਆ ਚਾਹ ਕਿ ਅਸੀਂ ਠੰਡ 'ਚ ਜਾਣਾ ਹੈ ਤੇ ਚਾਹ ਪੀ ਕੇ ਜਾਓ। ਸੋ ਗਾਇਜ਼, ਇਸ ਤਰੀਕੇ ਨਾਲ ਸਾਡੀ ਹੋ ਰਹੀ ਆ ਤਿਆਰੀ ਔਰ ਅਸੀਂ ਬਹੁਤ ਹੀ ਜਲਦੀ ਬਸ ਹੁਣ ਤੁਰ ਪੈਣਾ ਘਰੋਂ। ਹਾਂਜੀ ਗਾਇਜ਼, ਅਸੀਂ ਸਟਾਰਟ ਹੋ ਗਏ ਆ ਔਰ ਨੀਅਰ ਬਾਈ ਟਾਊਨ ਤੋਂ ਅਸੀਂ ਜਾ ਰਹੇ ਹਾਂ ਹੁਣ ਅੰਮ੍ਰਿਤਸਰ ਔਰ ਮੇਰੇ ਨਾਲ ਕੰਪਨੀ ਦੇ ਰਹੇ ਆ ਜੋਤ ਐਂਡ ਜੈਸ਼।
ਗੁਰੂ ਰਾਮਦਾਸ ਜੀ ਦੀ ਪਰਦਖਣਾ ਦੇ ਵਿੱਚ ਬੈਠੇ ਹਾਂ ਗਾਇਸ, ਔਰ ਬਹੁਤ ਹੀ ਵਧੀਆ ਲੱਗ ਰਿਹਾ ਹੈ। ਧੁੰਦ ਹੈ ਹਲਕੀ ਹਲਕੀ ਜਿਹੀ ਔਰ ਮੌਸਮ ਬਹੁਤ ਹੀ ਜ਼ਿਆਦਾ ਵਧੀਆ। ਸੱਚੇ ਪਾਤਸ਼ਾਹ ਜੀ।
ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ।
ਅੱਜ ਜ਼ਿਆਦਾ ਵਧੀਆ ਕੈਪਚਰ ਨਹੀਂ ਹੋ ਰਿਹਾ ਕਿਉਂਕਿ ਧੁੰਦ ਬਹੁਤ ਆ। ਬਾਬਾ ਜੀ ਦਾ ਜਿਹੜਾ ਸਥਾਨ ਹੈ ਉਹ ਕਲੀਅਰ ਨਹੀਂ ਆ ਰਿਹਾ ਕਿਉਂਕਿ ਧੁੰਦ ਬਹੁਤ ਜ਼ਿਆਦੀ ਆ। ਔਰ ਜਿੰਨਾ ਵੀ ਕਲੀਅਰ ਆ ਰਿਹਾ, ਓਨਾ ਮੈਂ ਕੈਪਚਰ ਕਰਨ ਦੀ ਕੋਸ਼ਿਸ਼ ਕਰਨ ਡਈ ਹਾਂ ਸੱਚੇ ਪਾਤਸ਼ਾਹ ਦੀ ਸਥਾਨ ਨੂੰ, ਤਾਂ ਕਿ ਦੂਰ ਦੂਰ ਬੈਠੀ ਜੋ ਸੰਗਤ ਹੈ ਉਹ ਦਰਸ਼ਨ ਕਰ ਸਕੇ ਅੱਜ ਦੇ ਦਿਨ। ਹਾਂਜੀ ਐਵਰੀਵਨ, ਅਸੀਂ ਜਾ ਰਹੇ ਹਾਂ ਹੁਣ ਆਪਣੇ ਘਰ ਨੂੰ ਦਰਸ਼ਨ ਮੇਲੇ ਕਰਕੇ ਔਰ ਬਹੁਤ ਵਧੀਆ ਲੱਗ ਰਿਹਾ। ਅਸੀਂ ਬੈਠੇ ਹਾਂ ਰਿਕਸ਼ੇ 'ਚ ਔਰ ਚੱਲ ਰਹੇ ਹਾਂ ਬੱਸ ਸਟੈਂਡ ਔਰ ਸਾਡੇ ਨਾਲ ਬੱਚੇ, ਦੀਦੀ ਔਰ ਆ ਛੋਟਾ ਜਿਹਾ ਮੇਰਾ ਕਾਕਾ, ਪਿਆਰਾ ਜਿਹਾ। ਸੋ ਠੀਕ ਹੈ, ਚਲੋ ਜੀ ਚੱਲੀਏ।
ਸੋ ਗਾਇਜ਼, ਅਸੀਂ ਹੁਣੇ ਹੁਣੇ ਵਾਪਸ ਆ ਗਏ ਹਾਂ ਘਰ ਔਰ ਬਸ ਘਰ ਆ ਕੇ ਹੁਣ ਪੀਵਾਂਗੇ ਚਾਹ, ਕਿਉਂਕਿ ਥੋੜਾ ਜਿਹਾ ਥੱਕ ਗਏ ਆ। ਐਕਚੁਅਲੀ ਗੁਰੂ ਘਰ ਜਾਇਆਂ ਤੇ ਨਹੀਂ ਥੱਕੀਦਾ, ਪਰ ਬੱਚੇ ਨਾ ਕਾਫੀ ਖਪਾ ਲੈਂਦੇ ਆ। ਔਰ ਜਿਵੇਂ ਕਿ ਅੱਜ ਕਾਫੀ ਜ਼ਿਆਦਾ ਸੰਗਤ ਸੀਗੀ ਦੀ ਔਰ ਸੰਗਤ ਕਰਕੇ ਜੋਤ ਬਾਰ-ਬਾਰ ਹੱਥ ਛੱਡ ਕੇ ਅੱਗੇ ਭੱਜ ਰਿਹਾ ਸੀਗਾ ਔਰ ਜੋਤ ਨੇ ਬਹੁਤ ਸਾਰੀ ਐਕਸਰਸਾਈਜ਼ ਕਰਵਾ ਦਿੱਤੀ ਉੱਤੇ। ਪਿੱਛੇ ਭੱਜ ਭੱਜ ਕੇ ਜੋਤ ਨੂੰ ਫੜੀਦਾ ਸੀਗਾ ਕਿ ਕਿਤੇ ਗਵਾਚ ਨਾ ਜਾਵੇ, ਕਿਉਂਕਿ ਕਾਫੀ ਜ਼ਿਆਦਾ ਸੰਗਤ ਕਰਕੇ ਨਾ ਥੋੜਾ ਜਿਹਾ ਹੀ ਅੱਗੇ ਜਾਂਦਾ ਸੀ, ਫਿਰ ਦਿਸਣੋਂ ਹਟ ਜਾਂਦਾ ਸੀ, ਫਿਰ ਭੱਜ ਕੇ ਲੱਭ ਕੇ ਲਿਆਈਦਾ ਸੀ। ਸੋ ਗਾਇਜ਼, ਇਸ ਤਰੀਕੇ ਨਾਲ ਅਸੀਂ ਹੁਣ ਲਗਭਗ 5 ਵਜੇ ਦਾ ਟਾਈਮ ਹੋ ਗਿਆ ਹੈ, ਵਾਪਸ ਆ ਗਏ ਆ। ਹੁਣ ਪੀਵਾਂਗੇ ਗਰਮਾ ਗਰਮ ਚਾਹ ਔਰ ਕੱਲ ਮਿਲਾਂਗੇ ਤੁਹਾਨੂੰ ਇੱਕ ਨਵੇਂ ਬਲੌਗ ਦੇ ਨਾਲ। ਸੋ ਕੱਲ ਤੱਕ ਲਈ ਇਜਾਜ਼ਤ ਦਿਓ। Thank you so much and keep watching and keep supporting, guys.